Guru Nanak Sikh Temple ਸਨਵਾਕੀਨ, ਜੋ ਸੈਂਟਰਲ ਵੈਲੀ ਦਾ ਸਭ ਤੋਂ ਪੁਰਾਣਾ ਗੁਰੂ ਘਰ ਹੈ, ਇਸ ਗੁਰੂ ਘਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਅਤੇ ਸੰਨ ਉੱਨੀ ਸੌ ਚੁਰਾਸੀ ਦੇ ਸਮੂਹ ਸਿੱਖ ਸ਼ਹੀਦਾਂ ਨੂੰ ਸੰਬੰਧਿਤ ਸਮਾਗਮ ਹੋਏ, ਜਿਸ ਦੌਰਾਨ ਜਲ ਦੀ ਛਬੀਲ ਲਾਈ ਗਈ। ਇਸ ਤੋਂ ਇਲਾਵਾ ਗੁਰੂ ਘਰ ਵਿਖੇ ਖੂਨਦਾਨ ਕੈਂਪ ਲੱਗਿਆ ਅਤੇ ਗੁਰਬਾਣੀ ਵਿਚਾਰਾਂ ਹੋਈਆਂ ਤੇ ਬਹੁਤ ਸਾਰੇ ਬੁਲਾਰਿਆਂ ਨੇ ਵਿਚਾਰ ਸਾਂਝੇ ਕੀਤੇ ਅਤੇ ਸ਼ਬਦ ਗਾਇਨ ਕੀਤੇ ਗਏ। ਤੇ ਇਸ ਤੋਂ ਇਲਾਵਾ ਗੁਰੂ ਘਰ ਵਿਖੇ ਹੋਰ ਕੀ ਕੁਝ ਰਿਹਾ ਖਾਸ, ਆਓ ਲੈ ਚੱਲਦੇ ਤੁਹਾਨੂੰ ਚੱਲਦੇ ਸਮਾਗਮ ਵਿੱਚ।
ਜ਼ਾਲਮਾਂ ਬਿਠਾ ਕੇ ਬੰਦ ਬੰਦ ਕੱਟਿਆ, ਕਦੇ ਕੋਈ ਸਿੰਘ ਨਾ ਮੈਦਾਨੋਂ ਨੱਸਿਆ। ਜ਼ਾਲਮਾਂ ਬਿਠਾ ਕੇ ਬੰਦੋ ਬੰਦ ਕੱਟਿਆ, ਕਦੇ ਕੋਈ ਸਿੰਘ ਨਾ ਮੈਦਾਨੋਂ ਨੱਸਿਆ। ਸਿਰਾਂ ਉੱਤੇ ਤਿੱਖਾ ਆਰਾ ਵੇਖਿਆ ਚਲਾ, ਸਿਰਾਂ ਉੱਤੇ ਤਿੱਖਾ ਆਰਾ ਵੇਖਿਆ ਚਲਾ। ਖਾਲਸੇ ਦੀ ਰਹੂ ਸਦਾ ਚੜ੍ਹਦੀ ਕਲਾ, ਖਾਲਸੇ ਦੀ ਰਹੂ ਸਦਾ ਚੜ੍ਹਦੀ ਕਲਾ, ਖਾਲਸੇ ਦੀ ਰਹੂ ਸਦਾ ਚੜ੍ਹਦੀ ਕਲਾ। ਹੋ ਨਾਰੇ ਲਾਈ ਜਾਂਦੇ ਬੋਲੇ ਸੋ ਨਿਹਾਲ, ਸੁੱਖਾ ਜਿੰਦਾ ਤਖਤੇ ਤੇ। ਨਾਰੇ ਲਾਈ ਜਾਂਦੇ ਬੋਲੇ ਸੋ ਨਿਹਾਲ,
ਸੁੱਖਾ ਜਿੰਦਾ ਤਖਤੇ ਤੇ।
ਵੇਖੋ ਕਰੀ ਜਾਂਦੇ ਸੂਰਮੇ ਕਮਾਲ,
ਸੁੱਖਾ ਜਿੰਦਾ ਤਖਤੇ ਤੇ।
ਸਾਡੇ ਗੁਰਦਿਲਦਾਰ ਬਣੀ ਹੋਈ ਸੇਵਾ ਹੁਣ ਤੁਹਾਡੇ ਸਾਹਮਣੇ ਪੱਪੀ ਭਦੌੜ ਤੇ ਦਿਲਪ੍ਰੀਤ ਕੌਰ ਜੀ ਉੱਪਰ ਦੋ ਤਿੰਨ ਗੀਤਾਂ ਨਾਲ ਤੁਹਾਡੇ ਨਾਲ ਸਾਂਝ ਪਾਉਣਗੇ। ਤੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਚ ਅਤੇ ਡਰਾਵੇ ਦੇ ਕੇ ਕੀੜਾ ਬਣਾਉਂਦੀ ਸੀ। ਉਸ ਵੇਲੇ ਇੱਕ ਆਸਾਂ ਵਾਲਾ ਦੀਵਾ ਬਾਲਿਆ ਤੂੰ, ਉਸ ਵੇਲੇ ਇੱਕ ਆਸਾਂ ਵਾਲਾ ਦੀਵਾ ਬਾਲਿਆ ਤੂੰ। ਸ਼ੇਰ ਖਾਨ ਤੈਨੂੰ ਸਜਦਾ ਹਾਂ ਦਾ ਨਾਰਾ ਮਾਰਿਆ ਤੂੰ, ਖਾਨ ਸਾਹਿਬ ਤੈਨੂੰ ਸਜਦਾ ਹਾਂ ਦਾ ਨਾਰਾ ਮਾਰਿਆ ਤੂੰ, ਸ਼ੇਰ ਖਾਨ ਤੈਨੂੰ ਸਜਦਾ ਹਾਂ ਦਾ ਨਾਰਾ ਮਾਰਿਆ ਤੂੰ। ਕਦੇ ਨੀ ਹਿੰਮਤ ਹਾਰਦੇ ਜੋ ਮਰਦ ਕਹਾਉਂਦੇ, ਜ਼ੁਲਮਾਂ ਦੇ ਨਾਲ ਸੂਰਮੇ ਦੇਖੇ ਟਕਰਾਉਂਦੇ। ਕਦੇ ਨੀ ਹਿੰਮਤ ਹਾਰਦੇ ਜੋ ਮਰਦ ਕਹਾਉਂਦੇ, ਜ਼ੁਲਮਾਂ ਦੇ ਨਾਲ ਸੂਰਮੇ ਦੇਖੇ ਟਕਰਾਉਂਦੇ।
ਜਾਗ ਜਾਵੇ, ਜਾਗ ਜਾਵੇ, ਸਰਹੱਦ ਦੀ ਨੀਂਦ ਵਾਲੇ, ਜਾਗ ਜਾਵੇ, ਸਰਹੱਦ ਦੀ ਨੀਂਦ ਵਾਲੇ, ਚੁੰਝ ਕਤਲ ਕਰਾਏ, ਤੂੰ ਜੋ ਕਤਲ ਕਰਾਏ, ਦਸ਼ਮੇਸ਼ ਦੇ ਦੁਲਾਰੇ, ਦਸ਼ਮੇਸ਼ ਦੇ ਦੁਲਾਰੇ। ਲੰਕਾ ਨੂੰ ਜਾਵੇ ਸਰਹੰਦ ਕੀ ਦੀਵਾਰੇ, ਲੰਕਾ ਨੂੰ ਜਾਵੇ ਸਰਹੰਦ ਕੀ ਦੀਵਾਰੇ।
ਰਹੇ ਕਰਦੇ ਉਸਾਰੀ ਮੇਰੀ ਭਾਬੀ ਮਜ਼ਦੂਰ, ਰਹੇ ਕਰਦੇ ਉਸਾਰੀ ਮੇਰੀ ਭਾਬੀ ਮਜ਼ਦੂਰ। ਦੱਸ ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ, ਭਲਾ ਮੇਰਾ ਕੀ ਕਸੂਰ। ਰਹੇ ਕਰਦੇ ਉਸਾਰੀ ਮੇਰੀ ਭਾਬੀ ਮਜ਼ਦੂਰ।
ਬਾਣੀ ਬਹੁਤ ਹੀ ਸ਼ਰਧਾ ਪੂਰਵਕ ਮਨੋਹ ਨੇ ਸਾਨੂੰ ਇੱਥੇ ਸਾਰੀ ਵਾਰਦਾਤ ਸੁਣਾਈ ਆ ਬਹੁਤ ਸੁਚੱਜੇ ਢੰਗ ਨਾਲ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਸਾਰੀ ਇੱਥੋਂ ਬੈਠੀ ਸਾਧ ਸੰਗਤ ਵੱਲੋਂ ਦਿਲਦਾਰ ਗਰੁੱਪ ਅਤੇ ਉਹਨਾਂ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਪ੍ਰਮਾਤਮਾ ਕਰੇ ਇਹਨਾਂ ਦੇ ਉੱਤੇ ਇਸੇ ਤਰ੍ਹਾਂ ਹੀ ਇਹ ਮਿਹਰ ਬਣੀ ਰਹੇ ਔਰ ਇਹ ਸੱਚੇ ਪਾਤਸ਼ਾਹ ਦਾਤਾ ਦੀ ਕਿਰਪਾ ਦੇ ਨਾਲ ਇਸੇ ਤਰ੍ਹਾਂ ਸੰਗਤ ਦੀ ਔਰ ਗੁਰੂ ਘਰ ਦੀ ਸੇਵਾ ਕਰਦੇ ਰਹਿਣ। ਹੁਣ ਤੁਹਾਡੇ ਸਾਹਮਣੇ ਅੱਜ ਸਾਡੇ ਵਿੱਚ ਕੈਲੀਫੋਰਨੀਆ ਸਿੱਖ ਕੌਂਸਲ ਦੇ ਮੈਂਬਰਾਂ ਸਰਦਾਰ ਗੁਰਦੀਪ ਸਿੰਘ ਜੀ ਔਰ ਸਰਦਾਰ ਰਾਜਵਿੰਦਰ ਸਿੰਘ ਜੀ ਹਾਜ਼ਰ ਨੇ। ਇਹ ਆਪਣੇ ਮੌਜੂਦਾ ਮਸਲਿਆਂ ਦੇ ਬਾਰੇ ਤੁਹਾਡੇ ਨਾਲ ਕੋਈ ਗੱਲਾਂ ਜਿਹੜੀਆਂ ਸਾਂਝੀਆਂ ਕਰਨਗੇ। ਮੈਂ ਹੁਣ ਬੇਨਤੀ ਕਰਦਾ ਸਰਦਾਰ ਗੁਰਦੀਪ ਸਿੰਘ।
ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ਹੀਦੀ ਪੁਰਬ ਮਨਾ ਰਹੇ ਹੋ। ਪੁਰਬ ਮਨਾਉਣਾ, ਇਹਦੇ ਤੋਂ ਅਗਾਂਹ ਦੀ ਰਣਨੀਤੀ ਲੈਣੀ ਹੈ, ਤੋਂ ਸਿੱਖਿਆ ਲੈਣੀ ਹੈ, ਆਪਣੇ ਜੀਵਨ ਨੂੰ ਉਸ ਤਰੀਕੇ ਨਾਲ ਢਾਲਣਾ ਤਾਂ ਹੀ ਸਾਕਾਰ ਹੁੰਦੇ ਨੇ ਜੇ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ, ਗੁਰੂ ਸਾਹਿਬ ਦੇ ਦਿੱਤੇ ਹੋਏ ਸਿਧਾਂਤਾਂ ਤੇ ਚੱਲੀਏ। ਗੁਰਦੁਆਰਾ ਸਾਹਿਬ ਇਕੱਤਰ ਹੋਣਾ, ਗੁਰੂ ਸਾਹਿਬ ਦੇ ਦਰਸ਼ਨ ਕਰਨੇ, ਗੁਰੂ ਸਾਹਿਬ ਸਾਨੂੰ ਆਪ ਸੱਦ ਕੇ ਲਿਆਉਂਦੇ ਨੇ ਆਪਣੇ ਦਰਸ਼ਨਾਂ ਲਈ। ਜਦੋਂ ਆਪਾਂ ਗੁਰੂ ਸਾਹਿਬ ਜੀ ਦੀ ਬਾਣੀ ਦੇ ਦਰਸ਼ਨ ਕਰਦੇ ਹਾਂ ਤੇ ਸਤਿਗੁਰੂ ਉਹਨਾਂ 'ਚ ਬਚਨ ਵੀ ਕਰਦੇ ਨੇ। ਇਹ ਸ਼ਹੀਦੀ ਗੁਰੂ ਸਾਹਿਬ ਜੀ ਦੀ ਹੋਈ ਕਿਹਨਾਂ ਕਾਰਨਾਂ ਕਰਕੇ, ਕਿਹਨਾਂ ਨੇ ਕਰਵਾਈ, ਕਿਹਨਾਂ ਨੇ ਚੁਗਲੀਆਂ ਕੀਤੀਆਂ, ਕਿਹਨਾਂ ਨੇ।
ਇੱਥੋਂ ਦੀ ਸੰਗਤ ਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਇੱਥੋਂ ਦੀ ਕਮੇਟੀ ਹਰ ਸਮੇਂ ਉੱਦਮ ਕਰਕੇ ਸ਼ਹੀਦਾਂ ਦੇ ਜਾਂ ਆਪਣੇ ਹੋਰ ਗੁਰੂਆਂ ਦੇ ਜਾਂ ਇਤਿਹਾਸਕ ਦਿਨ ਮਨਾ ਰਹੇ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਅੱਜ ਇੱਕ ਨਵੀਂ ਗੱਲ ਤੁਹਾਡੇ ਕੋਲੇ ਲੈ ਕੇ ਆਇਆ, ਜਿਹੜੇ ਕਿ ਆਪਣੇ ਆਮ ਗੁਰੂ ਘਰਾਂ ਦੇ ਵਿੱਚ ਆਯੋਜਨ ਕੀਤੇ ਜਾਂਦੇ ਆ ਕੈਂਪਾਂ ਦੇ ਬੱਚਿਆਂ ਦੇ। ਇਹ ਵੀ ਅਸੀਂ ਇੱਕ ਨਵਾਂ ਗੁਰੂ ਘਰ ਐਵਨਿਊ ਸੱਤ ਮਡੇਰਾ ਤੇ ਮਹਾਰਾਜ ਦੀ ਕਿਰਪਾ ਨਾਲ ਸ਼ੁਰੂ ਹੋਇਆ। ਉੱਥੇ ਇੱਕ ਅਸੀਂ ਕੈਂਪ ਲਾ ਰਹੇ ਹਾਂ ਚਾਰ ਅਗਸਤ ਤੋਂ ਦਸ ਅਗਸਤ ਤੱਕ, ਸ਼ਾਮ ਨੂੰ ਪੰਜ ਤੋਂ ਨੌਂ ਵਜੇ ਤੱਕ, ਜਿਹਦੇ 'ਚ ਮਾਂ ਪਿਓ ਅਤੇ ਬੱਚਿਆਂ ਦੀ ਦੋਨਾਂ ਦੀ ਕਾਉਂਸਲਿੰਗ ਦੇ ਵਾਸਤੇ ਕਲਾਸਾਂ ਲੱਗਣਗੀਆਂ।
ਸੋ ਆਗਿਆਕਾਰੀ ਤੁਮਰੀ ਗਤ ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
Thank you.
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸਾਧ ਸੰਗਤਾਂ ਨੂੰ ਅੱਜ ਰਲ ਕੇ ਪੁਰਾਣੀਆਂ ਸੰਗਤਾਂ ਸ੍ਰੀ ਸਨਵਾਕੀਨ ਦਾ ਜੋ ਫਰਿਜ਼ਨੋ ਕਾਉਂਟੀ ਦਾ ਸਭ ਤੋਂ ਪਹਿਲਾ ਗੁਰਦੁਆਰਾ ਹੈ, ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ। ਪੰਜਵੇਂ ਪਿਤਾ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ, ਸਾਰੇ ਪੁਰਾਤਨ ਤੇ ਚੁਰਾਸੀ ਦੇ ਸ਼ਹੀਦਾਂ ਦਾ ਦੀ ਯਾਦ ਵਿੱਚ ਅੱਜ ਸਾਰਿਆਂ ਬਹੁਤ ਇਕੱਠ ਹੋਇਆ। ਸਾਰੀ ਸੰਗਤ ਨੇ ਆ ਕੇ ਇੱਥੇ ਹਾਲ ਦੇ ਵਿੱਚ ਉਹਨਾਂ ਦੇ ਦਿਨ ਨੂੰ ਮਨਾਇਆ, ਯਾਦਗਾਰ ਨੂੰ ਮਨਾਇਆ। ਨਾਲ ਸਾਰੀ ਸੰਗਤ ਨੇ ਰਲ ਕੇ ਖੂਨਦਾਨ ਕੀਤਾ ਤੇ ਉਸ ਯਾਦ ਦੇ ਵਿੱਚ ਬਾਹਰ ਆਈਸਕ੍ਰੀਮ ਦੀ ਤੇ ਸੋਡਿਆਂ ਦੀ ਛਬੀਲ ਲਾਈ ਗਈ। ਸਾਰਿਆਂ ਨੇ ਇਸ ਇਕੱਠ ਦੇ ਵਿੱਚ ਭਰਵਾਂ ਹੁੰਗਾਰਾ ਦਿੱਤਾ। ਸਾਰਿਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਹੋਵੇ। ਗੁਰੂ ਸਾਰੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਆਪਦੇ ਚਰਨਾਂ ਨਾਲ ਜੋੜੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Nanak Sikh Temple ਸਨਵਾਕੀਨ ਚ ਅੱਜ Blood Donation Camp ਲੱਗਾ ਹੋਇਆ। ਇੱਥੇ ਅਸੀਂ ਸਾਰੇ ਬਲੱਡ ਡੋਨੇਟ ਕਰਨ ਆਏ ਹਾਂ। ਸਾਡਾ ਨਾਰਾ ਡੋਨੇਟ ਬਲੱਡ ਸੇਵ ਲਾਈਫ। ਸਨਵਾਕੀਨ ਗੁਰੂ ਘਰ ਵਿਖੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੇ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਵਿਸ਼ੇਸ਼ ਸਮਾਗਮ ਹੋਏ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇਸ ਦੌਰਾਨ ਖੂਨਦਾਨ ਕੈਂਪ ਵੀ ਲੱਗਿਆ ਤੇ ਗੁਰਬਾਣੀ ਵਿਚਾਰਾਂ ਹੋਈਆਂ ਤੇ ਇਹ ਪ੍ਰੋਗਰਾਮ ਯਾਦਗਾਰੀ ਹੋ ਨਿਬੜਿਆ। ਤੇ ਇਸੇ ਤਰ੍ਹਾਂ ਫਿਰ ਕਦੇ ਹੋਰ ਨਵੀਂ ਰਿਪੋਰਟ ਦੇ ਨਾਲ, ਜਦ ਤੱਕ ਤੁਹਾਡਾ ਸਾਡਾ ਰੱਬ ਰਾਖਾ। ਸਤਿ ਸ੍ਰੀ ਅਕਾਲ।